ਲੰਗਰਾਂ ਦੀ ਹੜ੍ਹ ਪੀੜਤਾਂ ਲਈ ਸੇਵਾ ਚੱਲ ਰਹੀ ਹੈ, ਪਰ ਅੱਜ ਅਸੀਂ ਮਾਇਆ ਲਈ ਬੇਨਤੀ ਨਹੀਂ ਕਰਨੀ। ਅਸੀਂ ਪਿਛਲੇ ਐਤਵਾਰ ਕਿਹਾ ਸੀ ਮਾਇਆ ਦੀ ਅਸੀਂ ਬੇਨਤੀ ਨਹੀਂ ਕਰਦੇ, ਜਦੋਂ ਲੋੜ ਹੁੰਦੀ ਉਦੋਂ ਕਰੀਦਾ ਹੈ। ਜੇ ਲੋੜ ਹੋਏ ਤੇ ਬੋਲਾਂਗੇ ਨਾ, ਤੁਹਾਡੇ ਸੁਣਨ ਵਿੱਚ ਤਾਕਤ ਹੋਵੇਗੀ, ਸਾਡੇ ਬੋਲ ਵਿੱਚ ਤਾਕਤ ਹੋਵੇਗੀ। ਅੱਜ ਸਿਰਫ ਇੰਨੀ ਬੇਨਤੀ ਕਰਨੀ, ਜਿਹੜੇ ਦਰਿਆ ਵਾਲੇ ਪਾਸਿਓਂ ਸੰਗਤ ਆਈ ਹੈ ਨਾ, ਸੰਗਤ ਵਿੱਚ ਆਏ ਨੇ, ਰਮਦਾਸ ਤੋਂ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧਾਂ ਦੇ ਕੋਲੋਂ ਨਗਰ ਆਏ ਹੋਣ, ਉਹਨਾਂ ਨੂੰ ਬੇਨਤੀ ਹੈ। ਤੇ ਜੇ ਤੁਹਾਡੇ ਉੱਥੇ ਰਿਸ਼ਤੇਦਾਰ ਹੋਣ, ਤੁਹਾਨੂੰ ਬੇਨਤੀ, ਜੇ ਸਹਿਯੋਗ ਦੇਣਾ ਹੈ ਨਾ, ਅੱਜ ਸਹਿਯੋਗ ਇਹ ਦਿਓ, ਸਾਰਿਆਂ ਨੂੰ ਫੋਨ ਕਰੋ ਵੀ ਕੱਲ੍ਹ ਨੂੰ ਸੋਮਵਾਰ ਤੇ ਪਰਸੋਂ ਮੰਗਲਵਾਰ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧਾਂ ਦੇ ਲਾਗੇ ਵਾਲੇ ਜਿਹੜੇ ਪਿੰਡ ਘੋਨੇਵਾਲ, ਮਾਛੀਵਾੜਾ, ਮੰਦਰਾਂ ਵਾਲੀ, ਜੱਟਾਂ, ਪੱਛੀਆਂ ਤੇ ਨੇੜਲੇ ਜਿੰਨੇ ਵੀ ਪਿੰਡ ਆ, ਪੰਜ ਪਿੰਡਾਂ 'ਚ ਪਹੁੰਚ ਸਕਦੇ ਹੋ, ਤੇ ਇਹਨਾਂ ਪਿੰਡਾਂ ਵਿੱਚ ਪਹੁੰਚ ਕੇ ਕੱਲ੍ਹ ਨੂੰ ਦਵਾਈਆਂ ਦਾ ਫ੍ਰੀ ਕੈਂਪ ਹੈ ਤੇ ਸਹਿਯੋਗ ਨਾਲ ਕਿਵੇਂ ਲੱਗ ਰਿਹਾ ਹੈ। Doctor Navdeep Singh Dhillon, chief physician M B B S. ਸ਼ਹੀਦਾਂ ਮਹਾਂਪੁਰਖਾਂ ਕਿਰਪਾ ਕੀਤੀ, ਸ਼ਹੀਦ ਬਾਬਾ ਸਿਲਵਰਾ ਜੀ, ਸ਼ਹੀਦ ਬਾਬਾ ਡੋਗਰ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ, ਗੁਰੂ ਗ੍ਰੰਥ ਸਾਹਿਬ ਨੇ।